Canada ਨੇ ਪ੍ਰੋਵਿੰਸ਼ੀਅਲ ਨੋਮੀਨੀ ਪ੍ਰੋਗਰਾਮ ਦੇ ਲਈ ਨਵੀਨਤਮ Express Entry Draw ਦੇ ਤਹਿਤ ਸਥਾਈ ਨਿਵਾਸ ਦੇ ਲਈ ਅਰਜ਼ੀ ਦੇਣ ਦੇ ਲਈ ਚੋਣਵੇਂ ਵਿਦੇਸ਼ੀਆਂ ਨੂੰ ਸੱਦਾ ਭੇਜਿਆ। ਪੰਦਰਾਂ ਸਤੰਬਰ ਨੂੰ I R C C ਨੇ Express Entry Draw ਨੰਬਰ ਤਿੰਨ ਸੌ ਛਿਆਹਠ ਦੇ ਤਹਿਤ ਵਿਦੇਸ਼ੀ ਨਾਗਰਿਕਾਂ ਦੀ ਚੋਣ ਕਰਨ ਦੇ ਲਈ ਦੋ ਸੌ ਅਠਾਈ ਸੱਦੇ ਭੇਜੇ ਨੇ, ਜਿਹਦੇ ਵਿੱਚ ਸਭ ਤੋਂ ਘੱਟ ਦਰਜੇ ਵਾਲੇ ਉਮੀਦਵਾਰਾਂ ਨੂੰ ਸੱਤ ਸੌ ਛਿਆਲੀ ਦਾ ਸੀ ਆਰ ਐਸ ਸਕੋਰ ਮਿਲਿਆ। ਰਾਊਂਡ ਦੀ ਮਿਤੀ ਅਤੇ ਸਮਾਂ ਪੰਦਰਾਂ ਸਤੰਬਰ ਦੋ ਹਜ਼ਾਰ ਪੱਚੀ ਨੂੰ ਪੰਦਰਾਂ ਵੱਜ ਕੇ ਪੰਜ ਮਿੰਟ ਯੂ ਟੀ ਸੀ ਸੀ, ਜਦੋਂ ਕਿ ਟਾਈ ਬ੍ਰੇਕਿੰਗ ਨਿਯਮਤ ਦੀ ਮਿਤੀ ਇਕੱਤੀ ਮਾਰਚ ਦੋ ਹਜ਼ਾਰ ਪੱਚੀ ਨੂੰ ਤੇਰਾਂ ਵੱਜ ਕੇ ਉਨਤਾਲੀ ਮਿੰਟ ਯੂ ਟੀ ਸੀ ਹੈ। ਇਸ ਦਾ ਮਤਲਬ ਹੈ ਕਿ ਅਰਜ਼ੀ ਦੇਣ ਦੇ ਲਈ ਸੱਦਾ ਦੇਣ ਦੇ ਲਈ ਲੋੜੀਂਦਾ ਰੈਂਕ ਦੋ ਸੌ ਅਠਾਈ ਜਾਂ ਇਸ ਤੋਂ ਵੱਧ ਹੋਵੇਗਾ, ਜਿਸ ਦਾ ਕੱਟ ਆਫ ਸਕੋਰ ਸੱਤ ਸੌ ਛਿਆਲੀ ਹੋਵੇਗਾ। ਜੇਕਰ ਇੱਕ ਤੋਂ ਵੱਧ ਉਮੀਦਵਾਰਾਂ ਦਾ ਸਕੋਰ ਸਭ ਤੋਂ ਘੱਟ ਹੈ, ਤਾਂ ਕੱਟ ਆਫ ਉਹਨਾਂ ਦੁਆਰਾ ਆਪਣੀ ਐਕਸਪ੍ਰੈਸ ਐਂਟਰੀ ਪ੍ਰੋਫਾਈਲ ਜਮ੍ਹਾਂ ਕਰਨ ਦੀ ਮਿਤੀ ਅਤੇ ਸਮੇਂ ਤੇ ਆਧਾਰਿਤ ਹੁੰਦਾ ਹੈ। ਜੀ ਹਾਂ, ਪ੍ਰੋਵਿੰਸ਼ੀਅਲ ਨਾਮਜ਼ਦਗੀ ਪ੍ਰੋਗਰਾਮ ਅਧੀਨ ਪਿਛਲਾ ਡਰਾਅ ਦੋ ਸਤੰਬਰ ਨੂੰ ਕੱਢਿਆ ਗਿਆ ਸੀ, ਜਦੋਂ ਪਹਿਲੇ ਸਥਾਨ ਤੇ ਆਉਣ ਵਾਲੇ ਯੋਗ ਵਿਦੇਸ਼ੀ ਨਾਗਰਿਕਾਂ ਨੂੰ ਦੋ ਸੌ ਉਣੰਜਾ Express Entry ਸੱਦੇ ਜਾਰੀ ਕੀਤੇ ਗਏ ਸੀ, ਜਿਹਦੇ ਵਿੱਚ ਸਭ ਤੋਂ ਘੱਟ ਦਰਜੇ ਵਾਲੇ ਉਮੀਦਵਾਰ ਨੂੰ ਸੱਤ ਸੌ ਬਹੱਤਰ ਦਾ ਸੀ ਆਰ ਐਸ ਸਕੋਰ ਮਿਲਿਆ ਸੀ। ਦੋ ਸਤੰਬਰ ਦੇ ਡਰਾਅ ਤੋਂ ਬਾਅਦ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਦੇ ਲਈ C R S cut off score ਛੱਬੀ ਅੰਕਾਂ ਦੀ ਗਿਰਾਵਟ ਹੈ। ਦੱਸ ਦਈਏ, ਕੈਨੇਡੀਅਨ ਸੰਘੀ ਪ੍ਰਸ਼ਾਸਨ ਬਿਨੈਕਾਰਾਂ ਨੂੰ ਉਮਰ, ਵਿੱਦਿਅਕ ਪਿਛੋਕੜ, ਰੁਜ਼ਗਾਰ ਇਤਿਹਾਸਕ ਅਤੇ ਭਾਸ਼ਾਵਾਂ ਦੇ ਵਿੱਚ ਮੁਹਾਰਤ ਵਰਗੇ ਤੱਤਾਂ ਦੇ ਅਨੁਸਾਰ ਛਾਂਟਣ ਦੇ ਲਈ ਵਿਆਪਕ ਰੈਂਕਿੰਗ ਸਿਸਟਮ ਯਾਨੀ ਕਿ ਸੀ ਆਰ ਐਸ ਦੀ ਵਰਤੋਂ ਕਰਦਾ ਹੈ ਅਤੇ ਹਰੇਕ Express Entry Draw ਦੇ ਲਈ ਥ੍ਰੈਸ਼ਹੋਲਡ ਨੂੰ ਵਿਸਤ੍ਰਿਤ ਕਰਦਾ ਹੈ। ਪੱਚੀ ਮਾਰਚ ਦੋ ਹਜ਼ਾਰ ਪੱਚੀ ਨੂੰ ਕੈਨੇਡਾ ਨੇ ਐਕਸਪ੍ਰੈਸ ਐਂਟਰੀ ਪੂਲ ਦੇ ਵਿੱਚ ਵਿਆਪਕ ਰੈਂਕਿੰਗ ਸਿਸਟਮ ਤੋਂ ਨੌਕਰੀ ਪੇਸ਼ਕਸ਼ ਅੰਕ ਵਾਪਸ ਲੈ ਲਏ ਨੇ। ਇਹ ਮੌਜੂਦਾ ਅਤੇ ਭਵਿੱਖ ਦੇ ਉਮੀਦਵਾਰ ਦੋਵਾਂ ਤੇ ਲਾਗੂ ਹੋਵੇਗਾ। ਵਿਆਪਕ ਰੈਂਕਿੰਗ ਸਿਸਟਮ ਤੋਂ ਨੌਕਰੀ ਪੇਸ਼ਕਸ਼ ਅੰਕ ਨੂੰ ਹਟਾਉਣ ਸਾਰੀ ਸ਼੍ਰੇਣੀਆਂ ਉੱਤੇ ਲਾਗੂ ਨਹੀਂ ਹੋਵੇਗਾ, ਪਰ ਸਿਰਫ ਉਹਨਾਂ ਤੇ ਲਾਗੂ ਹੋਵੇਗਾ ਜੋ ਰਾਸ਼ਟਰੀ ਕਿੱਤਾ ਵਰਗੀਕਰਨ ਦੇ ਪ੍ਰਮੁੱਖ ਸਮੂਹ ਜ਼ੀਰੋ ਜ਼ੀਰੋ ਅਤੇ ਕਿਸੇ ਹੋਰ ਹੁਨਰਮੰਦ ਕਿੱਤੇ ਦੇ ਅਧੀਨ ਸ਼੍ਰੇਣੀਬੱਧ ਨੇ। ਦੱਸ ਦਈਏ, ਜਿਨ੍ਹਾਂ ਉਮੀਦਵਾਰਾਂ ਦੇ Express Entry ਪ੍ਰੋਫਾਈਲ ਦੇ ਵਿੱਚ ਯੋਗ ਨੌਕਰੀ ਦੀਆਂ ਪੇਸ਼ਕਸ਼ਾਂ ਨੇ, ਉਹ ਆਪਣੇ ਪਹਿਲਾਂ ਤੋਂ ਸੰਬੰਧਿਤ ਸੀ ਆਰ ਐਸ ਅੰਕ ਗੁਆ ਦੇਣਗੇ। ਇਸ ਦੇ ਉਲਟ ਮੌਜੂਦਾ ਨੌਕਰੀ ਦੀ ਪੇਸ਼ਕਸ਼ ਵਾਲੇ ਉਮੀਦਵਾਰਾਂ ਦੇ ਕੋਲ ਪੱਚੀ ਮਾਰਚ ਦੋ ਹਜ਼ਾਰ ਪੱਚੀ ਤੋਂ ਬਾਅਦ ਵਾਧੂ ਅੰਕ ਹਾਸਲ ਕਰਨ ਦਾ ਮੌਕਾ ਨਹੀਂ ਹੋਵੇਗਾ। ਦੱਸ ਦਈਏ, ਕੈਨੇਡਾ ਵਿੱਚ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਯਾਨੀ ਕਿ ਪੀ ਐਨ ਪੀ ਐਸ ਸੂਬਿਆਂ ਅਤੇ ਪ੍ਰਦੇਸ਼ਾਂ ਨੂੰ ਸਥਾਈ ਨਿਵਾਸ ਦੇ ਲਈ ਪ੍ਰਵਾਸੀਆਂ ਦੀ ਚੋਣ ਕਰਨ ਦੀ ਆਗਿਆ ਦਿੰਦੇ ਨੇ।
Canada ਵਿੱਚ ਕਈ ਵੱਖ-ਵੱਖ ਪੀਐਨਪੀ ਸਟਰੀਮਾਂ ਨੇ। ਪੀਐਨਪੀ ਉਮੀਦਵਾਰਾਂ ਦੀ ਚੋਣ ਸੂਬੇ ਦੇ ਵਿੱਚ ਨੌਕਰੀ ਦੀ ਪੇਸ਼ਕਸ਼ ਹੋਣ, ਮੰਗ ਵਾਲੇ ਕਿੱਤੇ ਵਿੱਚ ਕੰਮ ਕਰਨ ਅਤੇ ਸੂਬੇ ਵਿੱਚ ਪਹਿਲਾਂ ਕੰਮ ਜਾਂ ਫਿਰ ਅਧਿਐਨ ਦਾ ਤਜਰਬਾ ਹੋਣ ਜਾਂ ਫਿਰ ਸੂਬੇ ਦੇ ਵਿੱਚ ਕਾਰੋਬਾਰ ਸ਼ੁਰੂ ਕਰਨ ਦੇ ਲਈ ਸਰੋਤ ਹੋਣ ਵਰਗੇ ਮਾਪਦੰਡਾਂ ਦੇ ਆਧਾਰ ਉੱਤੇ ਕਰਦੇ ਨੇ। ਇੱਕ ਵਾਰ ਫਿਰ ਦੱਸ ਦਈਏ, Canada ਨੇ ਪ੍ਰੋਵਿੰਸ਼ੀਅਲ ਨੋਮੀਨੀ ਪ੍ਰੋਗਰਾਮ ਦੇ ਲਈ ਨਵੀਨਤਮ Express Entry Draw ਦੇ ਤਹਿਤ ਸਥਾਈ ਨਿਵਾਸ ਦੇ ਲਈ ਅਰਜ਼ੀ ਦੇਣ ਦੇ ਲਈ ਚੋਣਵੇਂ ਵਿਦੇਸ਼ੀਆਂ ਨੂੰ ਸੱਦਾ ਭੇਜਿਆ। ਪੰਦਰਾਂ ਸਤੰਬਰ ਨੂੰ I R C C ਨੇ Express Entry Draw ਨੰਬਰ ਤਿੰਨ ਸੌ ਛਿਆਹਠ ਦੇ ਤਹਿਤ ਵਿਦੇਸ਼ੀ ਨਾਗਰਿਕਾਂ ਦੀ ਚੋਣ ਕਰਨ ਦੇ ਲਈ ਦੋ ਸੌ ਅਠਾਈ ਸੱਦੇ ਭੇਜੇ ਨੇ, ਜਿਹਦੇ ਵਿੱਚ ਸਭ ਤੋਂ ਘੱਟ ਦਰਜੇ ਵਾਲੇ ਉਮੀਦਵਾਰਾਂ ਨੂੰ ਸੱਤ ਸੌ ਛਿਆਲੀ ਦਾ ਸੀ ਆਰ ਐਸ ਸਕੋਰ ਮਿਲਿਆ। ਰਾਊਂਡ ਦੀ ਮਿਤੀ ਅਤੇ ਸਮਾਂ ਪੰਦਰਾਂ ਸਤੰਬਰ ਦੋ ਹਜ਼ਾਰ ਪੱਚੀ ਨੂੰ ਪੰਦਰਾਂ ਵੱਜ ਕੇ ਪੰਜ ਮਿੰਟ ਯੂ ਟੀ ਸੀ ਸੀ, ਜਦੋਂ ਕਿ ਟਾਈ ਬ੍ਰੇਕਿੰਗ ਨਿਯਮਤ ਦੀ ਮਿਤੀ ਇਕੱਤੀ ਮਾਰਚ ਦੋ ਹਜ਼ਾਰ ਪੱਚੀ ਨੂੰ ਤੇਰਾਂ ਵੱਜ ਕੇ ਉਨਤਾਲੀ ਮਿੰਟ ਯੂ ਟੀ ਸੀ ਹੈ। ਇਸ ਦਾ ਮਤਲਬ ਹੈ ਕਿ ਅਰਜ਼ੀ ਦੇਣ ਦੇ ਲਈ ਸੱਦਾ ਦੇਣ ਦੇ ਲਈ ਲੋੜੀਂਦਾ ਰੈਂਕ ਦੋ ਸੌ ਅਠਾਈ ਜਾਂ ਇਸ ਤੋਂ ਵੱਧ ਹੋਵੇਗਾ, ਜਿਸ ਦਾ ਕੱਟ ਆਫ ਸਕੋਰ ਸੱਤ ਸੌ ਛਿਆਲੀ ਹੋਵੇਗਾ। ਜੇਕਰ ਇੱਕ ਤੋਂ ਵੱਧ ਉਮੀਦਵਾਰਾਂ ਦਾ ਸਕੋਰ ਸਭ ਤੋਂ ਘੱਟ ਹੈ, ਤਾਂ ਕੱਟ ਆਫ ਉਹਨਾਂ ਦੁਆਰਾ ਆਪਣੀ ਐਕਸਪ੍ਰੈਸ ਐਂਟਰੀ ਪ੍ਰੋਫਾਈਲ ਜਮ੍ਹਾਂ ਕਰਨ ਦੀ ਮਿਤੀ ਅਤੇ ਸਮੇਂ ਤੇ ਆਧਾਰਿਤ ਹੁੰਦਾ ਹੈ। ਜੀ ਹਾਂ, ਪ੍ਰੋਵਿੰਸ਼ੀਅਲ ਨਾਮਜ਼ਦਗੀ ਪ੍ਰੋਗਰਾਮ ਅਧੀਨ ਪਿਛਲਾ ਡਰਾਅ ਦੋ ਸਤੰਬਰ ਨੂੰ ਕੱਢਿਆ ਗਿਆ ਸੀ, ਜਦੋਂ ਪਹਿਲੇ ਸਥਾਨ ਤੇ ਆਉਣ ਵਾਲੇ ਯੋਗ ਵਿਦੇਸ਼ੀ ਨਾਗਰਿਕਾਂ ਨੂੰ ਦੋ ਸੌ ਉਣੰਜਾ Express Entry ਸੱਦੇ ਜਾਰੀ ਕੀਤੇ ਗਏ ਸੀ, ਜਿਹਦੇ ਵਿੱਚ ਸਭ ਤੋਂ ਘੱਟ ਦਰਜੇ ਵਾਲੇ ਉਮੀਦਵਾਰ ਨੂੰ ਸੱਤ ਸੌ ਬਹੱਤਰ ਦਾ ਸੀ ਆਰ ਐਸ ਸਕੋਰ ਮਿਲਿਆ ਸੀ। ਦੋ ਸਤੰਬਰ ਦੇ ਡਰਾਅ ਤੋਂ ਬਾਅਦ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਦੇ ਲਈ C R S cut off score ਛੱਬੀ ਅੰਕਾਂ ਦੀ ਗਿਰਾਵਟ ਹੈ। ਦੱਸ ਦਈਏ, ਕੈਨੇਡੀਅਨ ਸੰਘੀ ਪ੍ਰਸ਼ਾਸਨ ਬਿਨੈਕਾਰਾਂ ਨੂੰ ਉਮਰ, ਵਿੱਦਿਅਕ ਪਿਛੋਕੜ, ਰੁਜ਼ਗਾਰ ਇਤਿਹਾਸਕ ਅਤੇ ਭਾਸ਼ਾਵਾਂ ਦੇ ਵਿੱਚ ਮੁਹਾਰਤ ਵਰਗੇ ਤੱਤਾਂ ਦੇ ਅਨੁਸਾਰ ਛਾਂਟਣ ਦੇ ਲਈ ਵਿਆਪਕ ਰੈਂਕਿੰਗ ਸਿਸਟਮ ਯਾਨੀ ਕਿ ਸੀ ਆਰ ਐਸ ਦੀ ਵਰਤੋਂ ਕਰਦਾ ਹੈ ਅਤੇ ਹਰੇਕ Express Entry Draw ਦੇ ਲਈ ਥ੍ਰੈਸ਼ਹੋਲਡ ਨੂੰ ਵਿਸਤ੍ਰਿਤ ਕਰਦਾ ਹੈ। ਪੱਚੀ ਮਾਰਚ ਦੋ ਹਜ਼ਾਰ ਪੱਚੀ ਨੂੰ Canada ਨੇ ਐਕਸਪ੍ਰੈਸ ਐਂਟਰੀ ਪੂਲ ਦੇ ਵਿੱਚ ਵਿਆਪਕ ਰੈਂਕਿੰਗ ਸਿਸਟਮ ਤੋਂ ਨੌਕਰੀ ਪੇਸ਼ਕਸ਼ ਅੰਕ ਵਾਪਸ ਲੈ ਲਏ ਨੇ। ਇਹ ਮੌਜੂਦਾ ਅਤੇ ਭਵਿੱਖ ਦੇ ਉਮੀਦਵਾਰ ਦੋਵਾਂ ਤੇ ਲਾਗੂ ਹੋਵੇਗਾ। ਵਿਆਪਕ ਰੈਂਕਿੰਗ ਸਿਸਟਮ ਤੋਂ ਨੌਕਰੀ ਪੇਸ਼ਕਸ਼ ਅੰਕ ਨੂੰ ਹਟਾਉਣ ਸਾਰੀ ਸ਼੍ਰੇਣੀਆਂ ਉੱਤੇ ਲਾਗੂ ਨਹੀਂ ਹੋਵੇਗਾ, ਪਰ ਸਿਰਫ ਉਹਨਾਂ ਤੇ ਲਾਗੂ ਹੋਵੇਗਾ ਜੋ ਰਾਸ਼ਟਰੀ ਕਿੱਤਾ ਵਰਗੀਕਰਨ ਦੇ ਪ੍ਰਮੁੱਖ ਸਮੂਹ ਜ਼ੀਰੋ ਜ਼ੀਰੋ ਅਤੇ ਕਿਸੇ ਹੋਰ ਹੁਨਰਮੰਦ ਕਿੱਤੇ ਦੇ ਅਧੀਨ ਸ਼੍ਰੇਣੀਬੱਧ ਨੇ। ਦੱਸ ਦਈਏ, ਜਿਨ੍ਹਾਂ ਉਮੀਦਵਾਰਾਂ ਦੇ Express Entry ਪ੍ਰੋਫਾਈਲ ਦੇ ਵਿੱਚ ਯੋਗ ਨੌਕਰੀ ਦੀਆਂ ਪੇਸ਼ਕਸ਼ਾਂ ਨੇ, ਉਹ ਆਪਣੇ ਪਹਿਲਾਂ ਤੋਂ ਸੰਬੰਧਿਤ ਸੀ ਆਰ ਐਸ ਅੰਕ ਗੁਆ ਦੇਣਗੇ। ਇਸ ਦੇ ਉਲਟ ਮੌਜੂਦਾ ਨੌਕਰੀ ਦੀ ਪੇਸ਼ਕਸ਼ ਵਾਲੇ ਉਮੀਦਵਾਰਾਂ ਦੇ ਕੋਲ ਪੱਚੀ ਮਾਰਚ ਦੋ ਹਜ਼ਾਰ ਪੱਚੀ ਤੋਂ ਬਾਅਦ ਵਾਧੂ ਅੰਕ ਹਾਸਲ ਕਰਨ ਦਾ ਮੌਕਾ ਨਹੀਂ ਹੋਵੇਗਾ। ਦੱਸ ਦਈਏ, Canada ਵਿੱਚ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਯਾਨੀ ਕਿ ਪੀ ਐਨ ਪੀ ਐਸ ਸੂਬਿਆਂ ਅਤੇ ਪ੍ਰਦੇਸ਼ਾਂ ਨੂੰ ਸਥਾਈ ਨਿਵਾਸ ਦੇ ਲਈ ਪ੍ਰਵਾਸੀਆਂ ਦੀ ਚੋਣ ਕਰਨ ਦੀ ਆਗਿਆ ਦਿੰਦੇ ਨੇ।
Canada ਵਿੱਚ ਕਈ ਵੱਖ-ਵੱਖ ਪੀਐਨਪੀ ਸਟਰੀਮਾਂ ਨੇ। ਪੀਐਨਪੀ ਉਮੀਦਵਾਰਾਂ ਦੀ ਚੋਣ ਸੂਬੇ ਦੇ ਵਿੱਚ ਨੌਕਰੀ ਦੀ ਪੇਸ਼ਕਸ਼ ਹੋਣ, ਮੰਗ ਵਾਲੇ ਕਿੱਤੇ ਵਿੱਚ ਕੰਮ ਕਰਨ ਅਤੇ ਸੂਬੇ ਵਿੱਚ ਪਹਿਲਾਂ ਕੰਮ ਜਾਂ ਫਿਰ ਅਧਿਐਨ ਦਾ ਤਜਰਬਾ ਹੋਣ ਜਾਂ ਫਿਰ ਸੂਬੇ ਦੇ ਵਿੱਚ ਕਾਰੋਬਾਰ ਸ਼ੁਰੂ ਕਰਨ ਦੇ ਲਈ ਸਰੋਤ ਹੋਣ ਵਰਗੇ ਮਾਪਦੰਡਾਂ ਦੇ ਆਧਾਰ ਉੱਤੇ ਕਰਦੇ ਨੇ। ਇੱਕ ਵਾਰ ਫਿਰ ਦੱਸ ਦਈਏ, Canada ਨੇ ਪ੍ਰੋਵਿੰਸ਼ੀਅਲ ਨੋਮੀਨੀ ਪ੍ਰੋਗਰਾਮ ਦੇ ਲਈ ਨਵੀਨਤਮ Express Entry Draw ਦੇ ਤਹਿਤ ਸਥਾਈ ਨਿਵਾਸ ਦੇ ਲਈ ਅਰਜ਼ੀ ਦੇਣ ਦੇ ਲਈ ਚੋਣਵੇਂ ਵਿਦੇਸ਼ੀਆਂ ਨੂੰ ਸੱਦਾ ਭੇਜਿਆ। ਪੰਦਰਾਂ ਸਤੰਬਰ ਨੂੰ I R C C ਨੇ Express Entry Draw ਨੰਬਰ ਤਿੰਨ ਸੌ ਛਿਆਹਠ ਦੇ ਤਹਿਤ ਵਿਦੇਸ਼ੀ ਨਾਗਰਿਕਾਂ ਦੀ ਚੋਣ ਕਰਨ ਦੇ ਲਈ ਦੋ ਸੌ ਅਠਾਈ ਸੱਦੇ ਭੇਜੇ ਨੇ, ਜਿਹਦੇ ਵਿੱਚ ਸਭ ਤੋਂ ਘੱਟ ਦਰਜੇ ਵਾਲੇ ਉਮੀਦਵਾਰਾਂ ਨੂੰ ਸੱਤ ਸੌ ਛਿਆਲੀ ਦਾ ਸੀ ਆਰ ਐਸ ਸਕੋਰ ਮਿਲਿਆ। ਰਾਊਂਡ ਦੀ ਮਿਤੀ ਅਤੇ ਸਮਾਂ ਪੰਦਰਾਂ ਸਤੰਬਰ ਦੋ ਹਜ਼ਾਰ ਪੱਚੀ ਨੂੰ ਪੰਦਰਾਂ ਵੱਜ ਕੇ ਪੰਜ ਮਿੰਟ ਯੂ ਟੀ ਸੀ ਸੀ, ਜਦੋਂ ਕਿ ਟਾਈ ਬ੍ਰੇਕਿੰਗ ਨਿਯਮਤ ਦੀ ਮਿਤੀ ਇਕੱਤੀ ਮਾਰਚ ਦੋ ਹਜ਼ਾਰ ਪੱਚੀ ਨੂੰ ਤੇਰਾਂ ਵੱਜ ਕੇ ਉਨਤਾਲੀ ਮਿੰਟ ਯੂ ਟੀ ਸੀ ਹੈ। ਇਸ ਦਾ ਮਤਲਬ ਹੈ ਕਿ ਅਰਜ਼ੀ ਦੇਣ ਦੇ ਲਈ ਸੱਦਾ ਦੇਣ ਦੇ ਲਈ ਲੋੜੀਂਦਾ ਰੈਂਕ ਦੋ ਸੌ ਅਠਾਈ ਜਾਂ ਇਸ ਤੋਂ ਵੱਧ ਹੋਵੇਗਾ, ਜਿਸ ਦਾ ਕੱਟ ਆਫ ਸਕੋਰ ਸੱਤ ਸੌ ਛਿਆਲੀ ਹੋਵੇਗਾ। ਜੇਕਰ ਇੱਕ ਤੋਂ ਵੱਧ ਉਮੀਦਵਾਰਾਂ ਦਾ ਸਕੋਰ ਸਭ ਤੋਂ ਘੱਟ ਹੈ, ਤਾਂ ਕੱਟ ਆਫ ਉਹਨਾਂ ਦੁਆਰਾ ਆਪਣੀ ਐਕਸਪ੍ਰੈਸ ਐਂਟਰੀ ਪ੍ਰੋਫਾਈਲ ਜਮ੍ਹਾਂ ਕਰਨ ਦੀ ਮਿਤੀ ਅਤੇ ਸਮੇਂ ਤੇ ਆਧਾਰਿਤ ਹੁੰਦਾ ਹੈ। ਜੀ ਹਾਂ, ਪ੍ਰੋਵਿੰਸ਼ੀਅਲ ਨਾਮਜ਼ਦਗੀ ਪ੍ਰੋਗਰਾਮ ਅਧੀਨ ਪਿਛਲਾ ਡਰਾਅ ਦੋ ਸਤੰਬਰ ਨੂੰ ਕੱਢਿਆ ਗਿਆ ਸੀ, ਜਦੋਂ ਪਹਿਲੇ ਸਥਾਨ ਤੇ ਆਉਣ ਵਾਲੇ ਯੋਗ ਵਿਦੇਸ਼ੀ ਨਾਗਰਿਕਾਂ ਨੂੰ ਦੋ ਸੌ ਉਣੰਜਾ Express Entry ਸੱਦੇ ਜਾਰੀ ਕੀਤੇ ਗਏ ਸੀ, ਜਿਹਦੇ ਵਿੱਚ ਸਭ ਤੋਂ ਘੱਟ ਦਰਜੇ ਵਾਲੇ ਉਮੀਦਵਾਰ ਨੂੰ ਸੱਤ ਸੌ ਬਹੱਤਰ ਦਾ ਸੀ ਆਰ ਐਸ ਸਕੋਰ ਮਿਲਿਆ ਸੀ। ਦੋ ਸਤੰਬਰ ਦੇ ਡਰਾਅ ਤੋਂ ਬਾਅਦ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਦੇ ਲਈ C R S cut off score ਛੱਬੀ ਅੰਕਾਂ ਦੀ ਗਿਰਾਵਟ ਹੈ। ਦੱਸ ਦਈਏ, ਕੈਨੇਡੀਅਨ ਸੰਘੀ ਪ੍ਰਸ਼ਾਸਨ ਬਿਨੈਕਾਰਾਂ ਨੂੰ ਉਮਰ, ਵਿੱਦਿਅਕ ਪਿਛੋਕੜ, ਰੁਜ਼ਗਾਰ ਇਤਿਹਾਸਕ ਅਤੇ ਭਾਸ਼ਾਵਾਂ ਦੇ ਵਿੱਚ ਮੁਹਾਰਤ ਵਰਗੇ ਤੱਤਾਂ ਦੇ ਅਨੁਸਾਰ ਛਾਂਟਣ ਦੇ ਲਈ ਵਿਆਪਕ ਰੈਂਕਿੰਗ ਸਿਸਟਮ ਯਾਨੀ ਕਿ ਸੀ ਆਰ ਐਸ ਦੀ ਵਰਤੋਂ ਕਰਦਾ ਹੈ ਅਤੇ ਹਰੇਕ Express Entry Draw ਦੇ ਲਈ ਥ੍ਰੈਸ਼ਹੋਲਡ ਨੂੰ ਵਿਸਤ੍ਰਿਤ ਕਰਦਾ ਹੈ। ਪੱਚੀ ਮਾਰਚ ਦੋ ਹਜ਼ਾਰ ਪੱਚੀ ਨੂੰ Canada ਨੇ ਐਕਸਪ੍ਰੈਸ ਐਂਟਰੀ ਪੂਲ ਦੇ ਵਿੱਚ ਵਿਆਪਕ ਰੈਂਕਿੰਗ ਸਿਸਟਮ ਤੋਂ ਨੌਕਰੀ ਪੇਸ਼ਕਸ਼ ਅੰਕ ਵਾਪਸ ਲੈ ਲਏ ਨੇ। ਇਹ ਮੌਜੂਦਾ ਅਤੇ ਭਵਿੱਖ ਦੇ ਉਮੀਦਵਾਰ ਦੋਵਾਂ ਤੇ ਲਾਗੂ ਹੋਵੇਗਾ। ਵਿਆਪਕ ਰੈਂਕਿੰਗ ਸਿਸਟਮ ਤੋਂ ਨੌਕਰੀ ਪੇਸ਼ਕਸ਼ ਅੰਕ ਨੂੰ ਹਟਾਉਣ ਸਾਰੀ ਸ਼੍ਰੇਣੀਆਂ ਉੱਤੇ ਲਾਗੂ ਨਹੀਂ ਹੋਵੇਗਾ, ਪਰ ਸਿਰਫ ਉਹਨਾਂ ਤੇ ਲਾਗੂ ਹੋਵੇਗਾ ਜੋ ਰਾਸ਼ਟਰੀ ਕਿੱਤਾ ਵਰਗੀਕਰਨ ਦੇ ਪ੍ਰਮੁੱਖ ਸਮੂਹ ਜ਼ੀਰੋ ਜ਼ੀਰੋ ਅਤੇ ਕਿਸੇ ਹੋਰ ਹੁਨਰਮੰਦ ਕਿੱਤੇ ਦੇ ਅਧੀਨ ਸ਼੍ਰੇਣੀਬੱਧ ਨੇ। ਦੱਸ ਦਈਏ, ਜਿਨ੍ਹਾਂ ਉਮੀਦਵਾਰਾਂ ਦੇ Express Entry ਪ੍ਰੋਫਾਈਲ ਦੇ ਵਿੱਚ ਯੋਗ ਨੌਕਰੀ ਦੀਆਂ ਪੇਸ਼ਕਸ਼ਾਂ ਨੇ, ਉਹ ਆਪਣੇ ਪਹਿਲਾਂ ਤੋਂ ਸੰਬੰਧਿਤ ਸੀ ਆਰ ਐਸ ਅੰਕ ਗੁਆ ਦੇਣਗੇ। ਇਸ ਦੇ ਉਲਟ ਮੌਜੂਦਾ ਨੌਕਰੀ ਦੀ ਪੇਸ਼ਕਸ਼ ਵਾਲੇ ਉਮੀਦਵਾਰਾਂ ਦੇ ਕੋਲ ਪੱਚੀ ਮਾਰਚ ਦੋ ਹਜ਼ਾਰ ਪੱਚੀ ਤੋਂ ਬਾਅਦ ਵਾਧੂ ਅੰਕ ਹਾਸਲ ਕਰਨ ਦਾ ਮੌਕਾ ਨਹੀਂ ਹੋਵੇਗਾ। ਦੱਸ ਦਈਏ, Canada ਵਿੱਚ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਯਾਨੀ ਕਿ ਪੀ ਐਨ ਪੀ ਐਸ ਸੂਬਿਆਂ ਅਤੇ ਪ੍ਰਦੇਸ਼ਾਂ ਨੂੰ ਸਥਾਈ ਨਿਵਾਸ ਦੇ ਲਈ ਪ੍ਰਵਾਸੀਆਂ ਦੀ ਚੋਣ ਕਰਨ ਦੀ ਆਗਿਆ ਦਿੰਦੇ ਨੇ।
Canada ਵਿੱਚ ਕਈ ਵੱਖ-ਵੱਖ ਪੀਐਨਪੀ ਸਟਰੀਮਾਂ ਨੇ। ਪੀਐਨਪੀ ਉਮੀਦਵਾਰਾਂ ਦੀ ਚੋਣ ਸੂਬੇ ਦੇ ਵਿੱਚ ਨੌਕਰੀ ਦੀ ਪੇਸ਼ਕਸ਼ ਹੋਣ, ਮੰਗ ਵਾਲੇ ਕਿੱਤੇ ਵਿੱਚ ਕੰਮ ਕਰਨ ਅਤੇ ਸੂਬੇ ਵਿੱਚ ਪਹਿਲਾਂ ਕੰਮ ਜਾਂ ਫਿਰ ਅਧਿਐਨ ਦਾ ਤਜਰਬਾ ਹੋਣ ਜਾਂ ਫਿਰ ਸੂਬੇ ਦੇ ਵਿੱਚ ਕਾਰੋਬਾਰ ਸ਼ੁਰੂ ਕਰਨ ਦੇ ਲਈ ਸਰੋਤ ਹੋਣ ਵਰਗੇ ਮਾਪਦੰਡਾਂ ਦੇ ਆਧਾਰ ਉੱਤੇ ਕਰਦੇ ਨੇ।
ਸਾਡਾ ਹਰ ਇੱਕ ਪ੍ਰੋਗਰਾਮ ਦੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।